ਦਾਦਾ ਜੀ, ਕਿਰਪਾ ਮੈਨੂੰ ਦੱਸੋ, ਇੰਜ ਕਿਉਂ ਹੈ ਕਿ ਅਸੀਂ ਤੰਬੂਆਂ 'ਚ ਰਹਿੰਦੇ ਹਾਂ ਤੇ ਅਸੀਂ ਕਿਉਂ ਹਮੇਸ਼ਾ ਸਫ਼ਰ ਕਰਦੇ ਰਹਿੰਦੇ ਹਾਂ? ਕੀ ਸਾਡੇ ਕੋਲ ਘਰ ਨਹੀਂ ਹੈ?
ਹਾਂ ਮੇਰੇ ਬੱਚੇ, ਸਾਡੇ ਕੋਲ ਸੱਚਮੁੱਚ ਇੱਕ ਘਰ ਹੈ, ਪਰ ਅਸੀਂ ਸੱਚਮੁੱਚ ਉਸ ਘਰ ਤੱਕ ਹਜੇ ਨਹੀਂ ਪਹੁੰਚੇ ਹਾਂ। ਹਜੇ ਅਸੀਂ ਉਸ ਪਾਸੇ ਸਫ਼ਰ ਕਰ ਰਹੇ ਹਾਂ ਅਤੇ ਸਾਡਾ ਘਰ ਜ਼ਿਆਦਾ ਦੂਰ ਨਹੀਂ ਹੈ। ਸਬਰ ਬਣਾਏ ਰੱਖ।
ਤੇ ਸਾਡੇ ਲੋਕਾਂ ਵਿੱਚੋਂ ਇੰਨੇ ਜ਼ਿਆਦਾ ਲੋਕ ਉੱਥੋਂ ਦਾ ਸਫ਼ਰ ਕਿਉਂ ਕਰ ਰਹੇ ਹਨ? ਅਸੀਂ ਲੋਕਾਂ ਨੇ ਇਕੱਠੇ ਸਫ਼ਰ ਕਿਉਂ ਸ਼ੁਰੂ ਕੀਤਾ?
ਆਹਾਂ ਮੇਰੇ ਬੱਚੇ, ਤੂੰ ਬੜੇ ਚੰਗੇ ਸਵਾਲ ਪੁੱਛਦਾ ਹੈ। ਆ, ਮੈਂ ਤੈਨੂੰ ਸ਼ੁਰੂ ਤੋਂ ਦੱਸਦਾ ਹਾਂ ਕਿ ਸਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ। ਕਾਫੀ ਸਮੇਂ ਪਹਿਲਾਂ ਮੂਸਾ ਭੇਡਾਂ ਦਾ ਇੱਕ ਝੁੰਡ ਚਰਾ ਰਿਹਾ ਸੀ। ਤਦ ਹੋਰੇਬ ਵਿੱਚ ਪਰਮੇਸ਼ਰ ਦੇ ਪਹਾੜ ਤੇ ਆਇਆ। ਇੱਕ ਝਾੜੀ ਵਿੱਚੋਂ ਪਰਮੇਸ਼ਰ ਦਾ ਇੱਕ ਸਵਰਗਦੂਤ ਅੱਗ ਦੀ ਇੱਕ ਲਾਟ ਵਿੱਚੋਂ ਮੂਸਾ ਤੇ ਪ੍ਰਗਟ ਹੋਇਆ। ਮੂਸਾ ਨੇ ਝਾੜੀ ਨੂੰ ਬਲਦੇ ਹੋਏ ਦੇਖਿਆ, ਪਰ ਧਿਆਨ ਦਿੱਤਾ ਕਿ ਉਹ ਭਸਮ ਨਹੀਂ ਹੋ ਰਹੀ ਸੀ। ਪਰਮੇਸ਼ਵਰ ਨੇ ਝਾੜੀ ਚੋਂ ਪੁਕਾਰਿਆ ਅਤੇ ਕਿਹਾ,
ਮੂਸਾ, ਮੂਸਾ, ਝਾੜੀ ਕੋਲ ਨਾ ਆ, ਆਪਣੇ ਪੈਰਾਂ 'ਚ ਜੁੱਤੀਆਂ ਲਾਹ ਦੇ, ਕਿਉਂ ਜੋ ਜਿਸ ਜਗ੍ਹਾ ਤੂੰ ਖੜਾ ਹੈ ਉਹ ਪਵਿੱਤਰ ਹੈ। ਮੈਂ ਤੇਰੇ ਪਿਓ ਦਾ ਪਰਮੇਸ਼ਰ, ਇਬਰਾਹਿਮ ਦਾ ਪਰਮੇਸ਼ਰ ਹਾਂ। ਮੈਂ ਆਪਣੇ ਲੋਕਾਂ ਦਾ ਦੁੱਖ ਵੇਖਿਆ ਹੈ ਅਤੇ ਮਿਸਰ ਦੇਸ਼ ਵਿੱਚ ਆਪਣੇ ਲੋਕਾਂ ਦੀ ਚਿਲਾਹਟ ਸੁਣੀ ਹੈ। ਮੈਂ ਉਹਨਾਂ ਨੂੰ ਛੁਡਾ ਕੇ ਦੇਸ਼ ਵਿੱਚ ਲੈ ਜਾਵਾਂਗਾ ਜਿੱਥੇ ਦੁੱਧ ਅਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਹਨ। ਮੈਂ ਚਾਹੁੰਦਾ ਹਾਂ ਤੂੰ ਫਰੌਨ ਰਾਜਾ ਦੇ ਕੋਲ ਜਾ ਅਤੇ ਮੇਰੇ ਲੋਕਾਂ ਨੂੰ, ਇਜ਼ਰਾਈਲੀਆਂ ਨੂੰ ਮਿਸਰ ਦੇਸ਼ ਚੋਂ ਬਾਹਰ ਕੱਢ ਲਿਆ।
ਹੇ ਪ੍ਰਭੂ, ਮੈਂ ਕੌਣ ਹਾਂ ਜੋ ਮੈਂ ਫਿਰੌਨ ਰਾਜਾ ਦੇ ਕੋਲ ਜਾਵਾਂ ਜਾਂ ਮੈਂ ਇਜ਼ਰਾਈਲੀ ਲੋਕਾਂ ਨੂੰ ਮਿਸਰ ਦੇਸ਼ ਤੋਂ ਬਾਹਰ ਕੱਢ ਲਿਆਵਾਂ?
ਨਾ ਡਰ, ਕਿਉਂ ਜੋ ਮੈਂ ਤੇਰੇ ਨਾਲ ਰਵਾਂਗਾ।
ਜੇ ਮੈਂ ਇਜ਼ਰਾਈਲੀਆਂ ਦੇ ਕੋਲ ਜਾਵਾਂਗਾ ਅਤੇ ਉਹਨਾਂ ਨੂੰ ਕਹਾਂਗਾ, ਤੁਹਾਡੇ ਵੱਡਿਆਂ ਦੇ ਪਰਮੇਸ਼ਵਰ ਨੇ ਮੈਨੂੰ ਭੇਜਿਆ ਹੈ, ਅਤੇ ਉਹ ਮੈਨੂੰ ਪੁੱਛਣ ਉਸ ਦਾ ਨਾਮ ਕੀ ਹੈ, ਤੇ ਤੂੰ ਕੀ ਚਾਹੁੰਦਾ ਹੈ ਕਿ ਮੈਂ ਉਹਨਾਂ ਨੂੰ ਉੱਤਰ ਦੇਵਾਂ?
ਉਹਨਾਂ ਨੂੰ ਕਹੀਂ, ਮੈਂ ਤੈਨੂੰ ਘੱਲਿਆ ਹੈ। ਤੁਹਾਡੇ ਪੂਰਵਜਾਂ ਦੇ ਪ੍ਰਭੂ ਪਰਮੇਸ਼ਰ, ਇਬਰਾਹਿਮ ਦੇ ਪਰਮੇਸ਼ਰ ਨੇ ਮੈਨੂੰ ਤੁਹਾਡੇ ਕੋਲ ਘੱਲਿਆ ਹੈ। ਮੈਂ ਜਾਣਦਾ ਹਾਂ ਕਿ ਮਿਸਰ ਦੇਸ਼ ਦਾ ਰਾਜਾ ਫਰੌਨ ਇੱਥੋਂ ਤੱਕ ਦਬਾਅ ਪੈਣ ਦੇ ਬਾਵਜੂਦ ਵੀ ਤੁਹਾਨੂੰ ਨਹੀਂ ਜਾਣ ਦੇਵੇਗਾ। ਇਸ ਲਈ ਮੈਂ ਆਪਣਾ ਹੱਥ ਵਧਾਵਾਂਗਾ ਅਤੇ ਜਿੰਨਾ ਚਮਤਕਾਰਾਂ ਨੂੰ ਮੈਂ ਉਹਨਾਂ ਦੇ ਵਿਚਕਾਰ ਕਰਾਂਗਾ, ਉਹਦੇ ਨਾਲ ਮਿਸਰ ਦੇਸ਼ ਨੂੰ ਮਾਰਾਂਗਾ ਅਤੇ ਉਸ ਤੋਂ ਬਾਅਦ ਉਹ ਤੁਹਾਨੂੰ ਜਾਣ ਦੇਵੇਗਾ।
ਜੇ ਮੇਰੇ ਲੋਕ ਮੇਰੀ ਗੱਲ ਦਾ ਭਰੋਸਾ ਨਾ ਕਰਨ ਅਤੇ ਇਸ ਦੇ ਬਦਲੇ ਇਹ ਕਹਿਣ ਲੱਗਣ ਕਿ ਨਹੀਂ, ਪਰਮੇਸ਼ਵਰ ਤੇਰੇ ਤੇ ਪ੍ਰਗਟ ਨਹੀਂ ਹੋਇਆ।
ਤੇਰੇ ਹੱਥ ਵਿੱਚ ਜੋ ਡੰਡਾ ਹੈ, ਉਹਨੂੰ ਜ਼ਮੀਨ ਤੇ ਸੁੱਟ ਦੇ।
ਆਪਣਾ ਹੱਥ ਵਧਾ ਅਤੇ ਸੱਪ ਦੀ ਪੂਛ ਨੂੰ ਫੜ ਲੈ।
ਜਦੋਂ ਮੂਸਾ ਨੇ ਉਹਨੂੰ ਫੜਿਆ ਤੇ ਸੱਪ ਉਹਦੇ ਹੱਥ ਵਿੱਚ ਡੰਡਾ ਬਣ ਗਿਆ।
ਇਸ ਨਿਸ਼ਾਨ ਦੇ ਕਰਕੇ ਉਹਨਾਂ ਨੂੰ ਵਿਸ਼ਵਾਸ ਹੋ ਜਾਵੇਗਾ ਕਿ ਇਜ਼ਰਾਈਲੀਆਂ ਦਾ ਪਰਮੇਸ਼ਰ ਤੇਰੇ ਤੇ ਪ੍ਰਗਟ ਹੋਇਆ ਹੈ। ਜੇ ਫਿਰ ਵੀ ਉਹ ਇਸ ਨਿਸ਼ਾਨ ਉੱਤੇ ਵਿਸ਼ਵਾਸ ਨਾ ਕਰਨ ਜਿਹਨੂੰ ਮੈਂ ਤੈਨੂੰ ਦਿੱਤਾ ਹੈ, ਫਿਰ ਤੂੰ ਆਪਣਾ ਹੱਥ ਜੇਬ ਵਿੱਚ ਪਾਵੀਂ।
ਜਦੋਂ ਮੂਸਾ ਨੇ ਆਪਣੇ ਹੱਥ ਨੂੰ ਜੇਬ ਵਿੱਚ ਪਾਇਆ ਅਤੇ ਦੁਬਾਰਾ ਬਾਹਰ ਕੱਢਿਆ, ਤਦ ਉਹ ਬਰਫ਼ ਵਾਂਗੂ ਕੋਹੜ ਨਾਲ ਚਿੱਟਾ ਹੋ ਗਿਆ। ਅਤੇ ਜਦ ਉਸਨੇ ਦੁਬਾਰਾ ਆਪਣੇ ਹੱਥ ਨੂੰ ਅੰਦਰ ਪਾਇਆ ਅਤੇ ਫਿਰ ਬਾਹਰ ਕੱਢਿਆ, ਤਾਂ ਉਹ ਪਹਿਲੇ ਵਾਂਗੂ ਹੋ ਗਿਆ।
ਤੇ ਜੇ ਫਿਰ ਵੀ ਉਹ ਇਹਨਾਂ ਦੋਨਾਂ ਨਿਸ਼ਾਨਾਂ ਉੱਤੇ ਵਿਸ਼ਵਾਸ ਨਾ ਕਰਨ, ਤਦ ਨੀਲ ਨਦੀ ਦੇ ਵਿੱਚੋਂ ਥੋੜਾ ਪਾਣੀ ਲੈ ਲਵੀਂ ਅਤੇ ਉਹਨੂੰ ਸੁੱਕੀ ਧਰਤੀ ਉੱਤੇ ਪਾਵੀਂ। ਜਿਹੜਾ ਪਾਣੀ ਤੂੰ ਨੀਲ ਨਦੀ ਵਿੱਚੋਂ ਲਵੇਂਗਾ ਅਤੇ ਸੁੱਕੀ ਧਰਤੀ ਉੱਤੇ ਪਾਵੇਂਗਾ, ਉਹ ਖੂਨ ਬਣ ਜਾਵੇਗਾ।
ਮੂਸਾ ਨੇ ਫੇਰ ਮਿਸਰ ਦੇਸ਼ ਦਾ ਸਫ਼ਰ ਕੀਤਾ ਅਤੇ ਫਿਰੌਨ ਰਾਜਾ ਨੂੰ ਮਿਲਿਆ। ਪਰ ਜਿਵੇਂ ਪਰਮੇਸ਼ਵਰ ਨੇ ਮੂਸਾ ਦੇ ਨਾਲ ਕੰਮ ਕੀਤਾ ਸੀ ਅਤੇ ਹਰ ਕਿਸੇ ਨੇ ਮਹਾਨ ਚਮਤਕਾਰਾਂ ਨੂੰ ਦੇਖਿਆ ਸੀ, ਮਿਸਰ ਦੇਸ਼ ਨੇ ਅਖੀਰ ਉਹਨਾਂ ਨੂੰ ਜਾਣ ਦਿੱਤਾ। ਮੂਸਾ ਨੇ ਜਦੋਂ ਲਾਲ ਸਮੁੰਦਰ ਪਾਰ ਕਰਨ ਅਤੇ ਸੀਨੇ ਪਹਾੜ ਵਿੱਚੋਂ ਹੋ ਕੇ ਜਾਣ ਵਿੱਚ ਸਾਡੀ ਅਗਵਾਈ ਕੀਤੀ, ਜਿੱਥੇ ਪਰਮੇਸ਼ਵਰ ਨਾਲ ਪੱਕਾ ਰਿਸ਼ਤਾ ਕਾਇਮ ਕੀਤਾ। ਹੁਣ ਅਸੀਂ ਉਸ ਦੇਸ਼ ਦਾ ਸਫ਼ਰ ਕਰ ਰਹੇ ਹਾਂ ਜਿਹਨੂੰ ਪਰਮੇਸ਼ਵਰ ਨੇ ਸਾਨੂੰ ਦੇਣ ਦੀ ਪ੍ਰਤੀਗਿਆ ਕੀਤੀ ਹੈ।
ਦਾਦਾ ਜੀ, ਤੁਸੀਂ ਕਿਵੇਂ ਮੂਸਾ ਦੇ ਬਾਰੇ ਇੰਨਾ ਜ਼ਿਆਦਾ ਜਾਣਦੇ ਹੋ?
ਕਿਉਂ ਜੋ ਮੈਂ ਵਾਕਈ 'ਚ ਮੂਸਾ ਦਾ ਭਰਾ ਹਾਰੂਨ ਹਾਂ। ਮੈਂ ਪਰਮੇਸ਼ਵਰ ਦੀ ਪ੍ਰਤੀਗਿਆ ਦੇ ਦੇਸ਼ ਦੇ ਸਾਰੇ ਰਸਤੇ ਮੂਸਾ ਦੇ ਨਾਲ ਸਾਂ। ਇਸ ਅਦਭੁਤ ਰੀਤੀ ਨਾਲ ਪਰਮੇਸ਼ਵਰ ਦੁਆਰਾ ਮੂਸਾ ਨੂੰ ਉਪਯੋਗ ਕਰਨ ਵਿੱਚ ਮੈਂ ਇੱਕ ਮੌਕੇ ਦਾ ਗਵਾਹ ਹਾਂ। ਪਰਮੇਸ਼ਵਰ ਮਹਾਨ ਅਤੇ ਸ਼ਕਤੀਸ਼ਾਲੀ ਹੈ ਅਤੇ ਆਪਣੇ ਲੋਕਾਂ ਨੂੰ ਸਭ ਕੁਝ ਦਿੰਦਾ ਹੈ। ਉਹ ਸਾਡੀ ਸਾਰੀਆਂ ਬੁਰਾਈਆਂ ਤੋਂ ਰੱਖਿਆ ਕਰਦਾ ਹੈ ਅਤੇ ਸਾਨੂੰ ਬਚਾਉਂਦਾ ਹੈ।